ਸ਼ਲੋਕ ਮਹੱਲਾ ਨੌਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪ੍ਰਾਣੀ ਨਿਸ ਦਿਨ ਭਜੇ ਰੂਪ ਰਾਮ ਤੈ ਜਾਣ। ਹਰ ਜਨ ਹਰ ਅੰਤਰ ਨਹੀਂ, ਨਾਨਕ ਸੱਚੀ ਮਾਨ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਵਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੋਨੇ ਕਾਮ। ਪ੍ਰਾਣੀ ਰਾਮ ਨ ਚੇਤਈ, ਮਦ ਮਾਇਆ ਕੇ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ। ਇਹ ਸ਼ਲੋਕ ਸਤਿਗੁਰ ਨੌਵੇਂ ਪਾਤਸ਼ਾਹ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਚੌਦਾਂ ਸੌ ਉਨੱਤੀ ਤੇ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਜੋ ਪ੍ਰਾਣੀ ਨਿਸ ਦਿਨ ਭਜੇ ਰੂਪ ਰਾਮ ਤੈ ਜਾਣ। ਸਤਿਗੁਰੂ ਕਹਿ ਰਹੇ ਹੈ ਕਿ ਜਿਹੜੇ ਦਿਨ ਰਾਤ ਜੀਵ ਜਿਹੜਾ ਉਸ ਪਰਮਾਤਮਾ ਦਾ ਸਿਮਰਨ ਕਰ ਰਿਹਾ, ਉਸ ਦੀ ਸਿਫਤ ਸਲਾਹ 'ਚ ਜੁੜਿਆ, ਭਜਨ ਬੰਦਗੀ 'ਚ ਕਰ ਲੱਗਾ ਹੋਇਆ, ਉਸ ਨੂੰ ਉਸ ਪਰਮਾਤਮਾ ਦਾ ਰੂਪ ਹੀ ਸਮਝੋ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਸ ਜੀਵ ਦੇ ਵਿੱਚ ਤੇ ਉਸ ਪਰਮਾਤਮਾ ਦੇ ਵਿੱਚ ਨੌਵੇਂ ਪਾਤਸ਼ਾਹ ਸਮਝਾ ਰਹੇ ਹੈ ਕਿ ਕੋਈ ਵੀ ਅੰਤਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਸਾਰੇ ਵਿਸ਼ੇ ਵਿਕਾਰ ਛੱਡ ਦਿੱਤੇ, ਹਰਖ ਸੋਗ ਛੱਡਿਆ, ਸੁੱਖ ਲੋਭ ਛੱਡਿਆ, ਪਰਮਾਤਮਾ ਦਾ ਨਾਮ ਇੰਨੇ ਕਲੀਨ ਹੋ ਗਏ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਉਹ ਕਹਿੰਦੇ ਜੇਤੇ ਖੰਡ ਬ੍ਰਹਮੰਡ ਉਹ ਸਾਰੇ ਤਿੰਨ ਖੇ, ਜਿਨ ਮੈਂ ਬੂਠਾ ਆਪ ਪੂਰੇ ਭਗਤ ਸੇ। ਜਿਹੜੇ ਖੰਡ ਬ੍ਰਹਮੰਡ ਜਿੰਨੇ ਵੀ ਸਾਰੇ ਸਭ ਨੇ ਕਹਿੰਦੇ ਖੇ ਹੋ ਜਾਣਾ, ਨਾਸ਼ ਹੋ ਜਾਣਾ। ਜਿਨ ਮੈਂ ਬੂਠਾ ਆਪ ਪੂਰੇ ਭਗਤ ਸੇ, ਜਿਨ੍ਹਾਂ ਦੇ ਵਿੱਚ ਆਪ ਤੂੰ ਵਸਦਾ, ਜਿਨ੍ਹਾਂ ਨੇ ਤੈਨੂੰ ਸਿਮਰ ਕੇ ਤੇਰੇ ਨਾਲ ਜੋਤ ਦੇ ਨਾਲ ਜੋਤ ਰਲਾਈ, ਉਹ ਪੂਰਨ ਭਗਤ ਹੈ। ਆਸਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਜੇਤੇ ਖੰਡ ਬ੍ਰਹਮੰਡ ਉਸਾਰੇ ਤਿੰਨ ਖੇ, ਜਿਨ ਮੈਂ ਬੂਠਾ ਆਪ ਪੂਰੇ ਭਗਤ ਸੇ। ਸਾਰਿਆਂ ਨੂੰ ਤਿੰਨਾਂ ਖੰਡਾਂ ਬ੍ਰਹਮੰਡਾਂ ਜਿਨ੍ਹਾਂ ਨੇ ਖਤਮ ਵੀ ਹੋਣਾ, ਪਰ ਆਸਰਾ ਤੇਰਾ ਹੀ ਹੈ, ਤੂੰ ਹੀ ਉਹਨਾਂ ਦਾ ਆਧਾਰ ਕਰਦਾ, ਤੂੰ ਹੀ ਇਸਾਰ।
ਸੋ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਵਿੱਚ ਫਰਕ ਨਹੀਂ ਹੁੰਦਾ, ਉਹ ਪੂਰਨ ਭਗਤ ਹੈ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ। ਪੰਜਵੇਂ ਪਾਤਸ਼ਾਹ ਗੌੜੀ ਰਾਗ ਚ ਕਹਿ ਰਹੇ, ਰਾਮ ਸੰਤ ਮੈਂ ਭੇਦ ਕਿਛ ਨਾਹੀ। ਰਾਮ ਦੇ ਵਿੱਚ ਤੇ ਸੰਤ ਦੇ ਵਿੱਚ ਕੋਈ ਵੀ ਅੰਤਰ ਨਹੀਂ, ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਉਹ ਨਿਸ ਦਿਨ ਭਜੇ ਦੀ ਗੱਲ ਕਰ ਰਹੇ, ਦਿਨ ਰਾਤ ਸਿਮਰਨ ਚੱਲ ਰਿਹਾ, ਉਹਨਾਂ ਦੇ ਵਿੱਚ ਕਹਿੰਦੇ ਭੇਦ ਨਹੀਂ ਰਹਿੰਦਾ ਕੋਈ। ਏਕ ਜਨ ਕਈ ਮੈਂ ਲੱਖ ਕਰੋੜੀ, ਕਈ ਲੱਖਾਂ ਕਰੋੜਾਂ ਦੇ ਵਿੱਚ ਕਹਿੰਦੇ ਇੱਕ ਜਨ ਹੁੰਦਾ ਇਹੋ ਜਿਹਾ। ਇਹ ਨਹੀਂ ਕਿ ਸਾਰੇ ਹੀ, ਕਿਉਂਕਿ ਮੰਜ਼ਿਲ ਬਹੁਤ ਔਖੀ ਹੈ, ਬਹੁਤ ਪੈਂਡਾ ਮੁਸ਼ਕਲ ਹੈ, ਦੁਨੀਆ ਨੂੰ ਤਿਆਗਣਾ, ਉਦਾਸ ਹੋ ਜਾਣਾ, ਬਰਾਗ 'ਚ ਜਾਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮੁਕਤ ਹੋਣਾ, ਤਾਂ ਜਾ ਕੇ ਉਹਦਾ ਰੂਪ ਬਣ ਹੁੰਦਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੇ ਮਾਨਸ ਦੇਹ। ਜਿਹੜਾ ਹਰੀ ਦਾ ਸੇਵਕ ਹੈ, ਜਿਹੜਾ ਉਸ ਨੂੰ ਸਿਮਰਦਾ ਹੈ, ਉਹ ਉਸ ਜਿਹਾ ਹੋ ਜਾਂਦਾ। ਸਤਿਗੁਰੂ ਰਵਿਦਾਸ ਮਹਾਰਾਜ ਵੀ ਇਹੋ ਕਹਿੰਦੇ, ਸੰਤ ਅਨੰਤੇ ਅੰਤਰ ਨਾਹੀ। ਸੰਤ ਦੇ ਵਿੱਚ ਤੇ ਉਸ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ। ਪਰ ਸੰਤ ਭੇਖਧਾਰੀ ਨਹੀਂ, ਜਿਹੜੇ ਵਿਕਾਰਾਂ ਤੋਂ ਰਹਿਤ, ਜਿਹੜੇ ਉਹਦੇ ਨਾਮ ਦੇ ਸਿਮਰਨ ਦੇ ਵਿੱਚ ਲੱਗੇ, ਜਿਨ੍ਹਾਂ ਨੂੰ ਹਰਖ ਸੋਗ ਕੋਈ ਨਹੀਂ ਹੈ, ਲੋਹ ਕੰਚਨ ਕੋਈ ਨਹੀਂ ਹੈ, ਦੁਨੀਆ ਦਾ ਕੋਈ ਮਤਲਬ ਹੀ ਨਹੀਂ ਹੈ, ਕੂੜ ਦੁਨੀਆ ਹੈ, ਮੋਹ ਸਾਰਾ ਤਿਆਗ ਦਿੱਤਾ, ਉਹਨਾਂ ਦੇ ਵਿੱਚ ਕੋਈ ਵੀ ਭੇਦ ਨਹੀਂ ਹੁੰਦਾ। ਜਿੱਥੇ ਪੁੱਤਰ ਕਲੱਤਰ ਨਾ ਬੇਲੀ ਕੋਈ, ਤਿੱਥੇ ਹਰ ਆਪ ਛਡਾਇਂਦਾ। ਕਿੱਥੇ ਪਰਮਾਤਮਾ ਆਉਂਦਾ? ਜਿੱਥੇ ਕੋਈ ਸੰਗੀ ਨਹੀਂ ਹੁੰਦਾ। ਸਭ ਜਿਹਨੂੰ ਅਸੀਂ ਕਹਿੰਦੇ ਸਾਥ ਦੇਣਗੇ ਸਾਡਾ। ਇਹ ਗੱਲ ਆਖਰੀ ਹੋ ਰਹੀ ਹੈ, ਅੰਤ ਵੇਲੇ ਦੀ ਹੋ ਰਹੀ ਹੈ। ਜਿੱਥੇ ਪੁੱਤਰ ਕਲੱਤਰ ਨਾ ਬੇਲੀ, ਜਿੱਥੇ ਕੋਈ ਪੁੱਤਰ ਕੰਮ ਨਹੀਂ ਆਉਂਦਾ, ਘਰ ਵਾਲੀ ਕੰਮ ਨਹੀਂ ਆਉਂਦੀ, ਕੋਈ ਮਾਇਆ ਕੰਮ ਨਹੀਂ ਆਉਂਦੀ, ਕੋਈ ਤਿੱਥੇ ਹਰ ਆਪ ਛਡਾਇਂਦਾ। ਫਿਰ ਕਹਿੰਦੇ ਉੱਥੇ ਆਪ ਛਡਾਉਂਦਾ, ਆਪ ਆਉਂਦਾ ਪਰਮਾਤਮਾ, ਕਿਉਂਕਿ ਉਹਨਾਂ ਦੇ ਵਿੱਚ ਜਿਨ੍ਹਾਂ ਨੇ ਨਿਸ ਦਿਨ ਭਜਣਾ, ਉਹਨਾਂ ਨੂੰ ਕੋਈ ਵੀ ਦੁੱਖ ਸੁੱਖ ਹੁੰਦਾ ਹੀ ਨਹੀਂ। ਸੁੱਖ ਦੁੱਖ ਜੇ ਪਰਸੇ ਨਹੀਂ, ਉਹ ਪਰਸਦੇ ਨਹੀਂ, ਨੇੜੇ ਨਹੀਂ ਆਉਂਦੇ। ਸਗਲ ਸਿਆਣਪ ਛਾੜ ਕਰ ਸੇਵਾ ਸੇਵਕ ਸਾਜ, ਮਨੁੱਖ ਕਾ ਕਰ ਰੂਪ ਨਾ ਜਾਣ, ਮਿਲੀ ਨਮਾਣੇ ਮਾਣ। ਪੰਜਵੇਂ ਪਾਤਸ਼ਾਹ ਸਮਝਾ ਦੇ, ਕਹਿੰਦੇ ਚਤਰਾਈਆਂ ਨਾ ਕਰ, ਤੇਰੀਆਂ ਚਤਰਾਈਆਂ ਜਿਹੜੀਆਂ ਇਹਨਾਂ ਦੇ ਨਾਲ ਤੂੰ ਉਹਨੂੰ ਪਾ ਨਹੀਂ ਸਕਦਾ। ਸਿਆਣਾ ਨਾ ਬਣ, ਸਾਰੀਆਂ ਸਿਆਣਪਾਂ ਛੱਡ ਦੇ ਇੱਥੇ, ਕਰ ਸੇਵਾ ਸੇਵਕ ਸਾਜ, ਨੀਵਾਂ ਹੋ ਜਾ, ਉਹਦੇ ਦਰ ਤੇ ਝੁਕ ਜਾ, ਉਹਦੀ ਸ਼ਰਨ ਵਿੱਚ ਚਲ ਜਾ, ਸੇਵਾ ਕਰ, ਉਹਦਾ ਸਾਜ ਬਣ, ਉਹਦਾ ਸੇਵਕ ਬਣ ਜਾ, ਸੇਵਕ ਬਣ ਕੇ ਸੇਵਾ ਕਰ, ਤਾਂ ਤੂੰ ਉਹਦਾ ਰੂਪ ਹੋ ਸਕਦਾ। ਨਹੀਂ ਤਾਂ ਜੇ ਸਿਆਣਪ ਦੇ ਨਾਲ ਕਹੇ ਕਿ ਮੈਂ ਬਹੁਤ ਸਿਆਣਾ ਹਾਂ, ਉੱਥੇ ਸਿਆਣਪ ਨਹੀਂ ਚੱਲਦੀ, ਕਿਉਂਕਿ ਭੇਜੇ ਤੈਨੂੰ ਉਹਨੇ, ਉਹਦੇ ਅੱਗੇ ਤੇਰੀ ਸਿਆਣਪ ਕਾਹਦੀ ਹੈ? ਮਨੁੱਖ ਕਾ ਕਰ ਰੂਪ ਨਾ ਜਾਣ, ਉਸ ਇਨਸਾਨ ਨੂੰ, ਉਹਦੀ ਦੇਹ ਨੂੰ, ਉਹਦੇ ਤਨ ਨੂੰ ਇਹ ਨਾ ਸਮਝੋ ਕਿ ਇਹ ਵੀ ਮਨੁੱਖ ਹੈ, ਕਿਉਂਕਿ ਜਿਨ ਨਿਸ ਦਿਨ ਭਜ ਲਿਆ ਉਹ ਤਾਂ ਉਹਦਾ ਰੂਪ ਹੋ ਗਿਆ। ਫਿਰ ਉਸੇ ਹੀ ਦੇਹੀ ਨੂੰ ਉਸ ਦਾ ਰੂਪ ਸਮਝੋ ਜਿਹੜਾ ਦੁਨੀਆ ਦਾ ਕਰਤਾ ਹੈ। ਮਿਲੀ ਨਿਮਾਣੇ ਮਾਣ, ਜਿਹੜਾ ਨੀਵਾਂ ਹੋ ਜਾਂਦਾ ਉਹਨੂੰ ਮਾਣ ਮਿਲਦਾ। ਚਤਰਾਈਆਂ ਨਾਲ ਨਹੀਂ, ਸਾਰੀਆਂ ਸਿਆਣਪਾਂ ਛੱਡਣੀਆਂ ਪੈਂਦੀਆਂ। ਅਗਲੇ ਸ਼ਲੋਕ ਸਤਿਗੁਰੂ ਕਹਿ ਰਹੇ, ਮਨ ਮਾਇਆ ਮੈਂ ਫਦ ਰਹੋ, ਬਿਸਰਿਓ ਗੋਵਿੰਦ ਨਾਮ, ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੋਨੇ ਕਾਮ। ਕਹਿੰਦਾ ਇਹ ਮਨ, ਸਤਿਗੁਰੂ ਕਹਿ ਰਹੇ, ਇਸ ਮਾਇਆ ਦੇ ਨਸ਼ੇ ਦੇ ਵਿੱਚ ਅੰਨਾ ਹੋਇਆ ਫਿਰਦਾ, ਗਲਤਾਨ ਹੋਇਆ, ਫਸਿਆ ਪਿਆ ਹੈ। ਕਿਸੇ ਨੂੰ ਪੁੱਤਰਾਂ ਦਾ ਮਾਣ ਹੈ, ਕਿਸੇ ਨੂੰ ਧੀਆਂ ਦਾ ਮਾਣ ਹੈ, ਕਿਸੇ ਨੂੰ ਜਾਇਦਾਦ ਦਾ ਮਾਣ ਹੈ, ਕਿਸੇ ਨੂੰ ਅਹੁਦੇ ਦਾ ਮਾਣ ਹੈ, ਕਿਸੇ ਨੂੰ ਕੋਈ ਮਾਣ ਹੈ। ਇਹਦੇ ਵਿੱਚ ਫਸ ਗਿਆ ਤੇ ਪਰਮਾਤਮਾ ਨੂੰ ਭੁੱਲ ਗਿਆ। ਬਿਸਰਿਓ ਗੋਬਿੰਦ ਨਾਮ, ਜਿਸ ਨੇ ਭੇਜਿਆ ਦੁਨੀਆ ਤੇ ਉਹਨੂੰ ਭੁੱਲ ਗਿਆ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ। ਤੇ ਸਤਿਗੁਰੂ ਸਮਝਾ ਰਹੇ ਹੈ ਕਿ ਉਹਦੇ ਭਜਨ ਤੋਂ ਬਿਨਾਂ, ਉਹਦੀ ਬੰਦਗੀ ਤੋਂ ਬਿਨਾਂ ਤੇਰਾ ਜੀਵਨ ਹੀ ਕਿਸੇ ਕੰਮ ਨਹੀਂ। ਕਿਹੜੇ ਰਿਸ਼ਤੇ ਨਾਤੇ, ਕਿਹੜੇ ਪਦਾਰਥ, ਤੇਰਾ ਜੀਵਨ ਕਿਸੇ ਕੰਮ ਨਹੀਂ ਉਹਦੇ ਨਾਮ ਨੂੰ ਜਿਹਨੂੰ ਤੂੰ ਵਿਸਾਰ ਦਿੱਤਾ। ਸੋ ਇਹ ਨਾ ਸੋਚ ਵਿੱਚੇ ਗਰਭ ਨਿਕਲ ਆਇਆ, ਖਸਮ ਬਿਸਰ ਦੁਨੀ ਚਿਤ ਲਾਇਆ, ਆਵੇ ਜਾਇਆ ਭਵਾਏ ਜੋਨੀ, ਰਹਿਣ ਨਾ ਕਤ ਹੀ ਥਾਏ ਪਿਆ। ਪੰਜਵੇਂ ਪਾਤਸ਼ਾਹ ਸਮਝਾ ਰਹੇ ਵੀ ਤੂੰ ਗਰਭ ਚੋਂ ਆਇਆ ਬਾਹਰ ਤਾਂ ਉਹਨੂੰ ਦੁਨੀ ਚ ਆ ਕੇ ਵਿਸਾਰ ਹੀ ਦਿੱਤਾ, ਤੇ ਜਿੱਥੇ ਤੂੰ ਦਿਨ ਰਾਤ ਉਹਦੀ ਬੰਦਗੀ ਕਰ ਰਿਹਾ ਸੀ ਕਿ ਮੈਨੂੰ ਇਸ ਅੰਧੇਰ ਦੀ ਕੋਠੜੀ ਚੋਂ, ਅਗਨੀ ਦੇ ਝੰਜਟ ਦੇ ਵਿੱਚੋਂ ਕੱਢ ਕੇ ਮੈਂ ਤੇਰਾ ਨਾਮ ਕੱਢ ਦੇ ਮੈਨੂੰ, ਮੈਂ ਤੇਰਾ ਨਾਮ ਜਪੂੰਗਾ। ਪਰ ਜਦੋਂ ਤੂੰ ਗਰਭ ਚੋਂ ਬਾਹਰ ਆਇਆ ਤਾਂ ਉਹਨੂੰ ਭੁਲਾ ਹੀ ਦਿੱਤਾ, ਤੇ ਜੇ ਭੁਲਾ ਦਿੱਤਾ ਤਾਂ ਤੇਰਾ ਜੀਵਨ ਕਿਹੜੇ ਕੰਮ ਦਾ ਹੋਊਗਾ? ਆਵੇ ਜਾਏ ਭਵਾਏ ਜੋਨੀ, ਰਹਿਣ ਨ ਕਤੀ ਥਾਏ ਪਿਆ। ਕਹਿੰਦੇ ਤੂੰ ਕਿਹੜਾ ਬੈਠਾ ਰਹਿਣਾ, ਜੂਨਾਂ ਦੇ ਵਿੱਚ ਘੁੰਮੂਗਾ ਫਿਰ, ਚੁਰਾਸੀ ਲੱਖ ਜੂਨਾਂ ਦੇ ਵਿੱਚ ਘੁੰਮਦਾ ਫਿਰੇਗਾ ਜੇ ਤੂੰ ਉਸ ਨੂੰ ਭੁਲਾ ਦਿੱਤਾ। ਸੋ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਜਲ ਜਾਓ ਜੀਵਨ ਨਾਮ ਬਿਨਾ। ਕਹਿੰਦੇ ਨਾਮ ਤੋਂ ਬਿਨਾ ਜਿਹੜਾ ਸੜ ਜਾਓ ਭਾਵੇਂ, ਕੋਈ ਫਾਇਦਾ ਨਹੀਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਜੀਵਨ ਦਾ ਫਾਇਦਾ ਹੀ ਕੋਈ ਨਹੀਂ। ਹਰ ਜਪ ਜਾਪ ਜਪਿਓ ਜਪ ਮਾਲੀ, ਗੁਰਮੁਖ ਆਵੇ ਸਾਧ ਮਨਾ। ਜੀ ਕਹਿੰਦੇ ਤੂੰ ਇਸ ਨੂੰ ਸਿਮਰਨ ਨੂੰ ਮਾਲਾ ਬਣਾ ਲਵੇਂ, ਉਸ ਦੇ ਨਾਮ ਦੇ ਸਿਮਰਨ ਦੀ ਤੂੰ ਮਾਲਾ ਬਣਾ ਲਵੇਂ, ਤੇ ਇਹ ਤੈਨੂੰ ਗੁਰਮੁਖਾਂ ਤੋਂ ਜਾਚ ਆਉਣੀ ਹੈ। ਉੱਥੇ ਤੇਰਾ ਮਨ ਜਿਹੜਾ ਹੈ ਉੱਥੇ ਜਾ ਕੇ ਟਿਕਣਾ। ਤੈਨੂੰ ਜਦੋਂ ਗੁਰਮੁਖ ਮਿਲਿਆ, ਗੁਰੂ ਦਾ ਪਿਆਰਾ ਮਿਲਿਆ, ਭਗਤ ਉਸ ਦਾ ਮਿਲਿਆ, ਉੱਥੇ ਜਾ ਕੇ ਪਹਿਲੇ ਪਾਤਸ਼ਾਹ ਕਹਿੰਦੇ ਤੈਨੂੰ ਪਤਾ ਲੱਗਣਾ, ਨਹੀਂ ਤਾਂ ਤੇਰਾ ਜੀਵਨ ਜਿਹੜਾ ਕਿਸੇ ਕੰਮ ਨਹੀਂ ਆਉਣਾ। ਸੋ ਪਹਿਲੇ ਪਾਤਸ਼ਾਹ ਸੂਹੀ ਰਾਗ ਦੇ ਵਿੱਚ ਵੀ ਕਹਿ ਰਹੇ ਹੈ, ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਕਹਿੰਦੇ ਉਹ ਮਰ ਕਿਉਂ ਨਹੀਂ ਜਾਂਦੇ? ਜਿਨ੍ਹਾਂ ਨੂੰ ਰਾਮ ਨੇ ਭੁਲਾ ਦਿੱਤਾ, ਉਹਨਾਂ ਦਾ ਜੀਵਨ ਕਿਹੜੇ ਕੰਮ ਹੈ? ਮਰ ਨਾ ਜਾਹੀ ਬਿਨਾਂ ਬਿਸਰਤ ਰਾਮ, ਨਾਮ ਬਿਹਾਉਣ ਜੀਵਨ ਕੌਣ ਕਾਮ। ਨਾਮ ਤੋਂ ਬਿਨਾਂ ਕਹਿੰਦੇ ਜੀਵਨ ਕਿਹੜੇ ਕੰਮ ਹੈ? ਕਿਸੇ ਕੰਮ ਦਾ ਨਹੀਂ। ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੇ ਦੁਸ਼ਮਣ ਹੇਤ। ਕਹਿੰਦੇ ਖਾ ਖਾ ਕੇ ਪੇਟ ਵਧਾ ਲਿਆ। ਧ੍ਰਿਗ ਹੈ ਇਹੋ ਜਿਹੇ ਜੀਵਨ ਦਾ, ਲਾਹਨਤ ਹੈ ਇਸ ਜੀਵਨ ਨੂੰ। ਉਸ ਪਰਮਾਤਮਾ ਦੇ ਨਾਮ ਨੂੰ ਭੁਲਾਤਾ, ਖਾਣ ਦੇ ਵਿੱਚ ਹੀ ਮਸਤ ਹੋ ਗਿਆ। ਫਿੱਟ ਅਵੇਹਾ ਜੀਵਿਆ, ਕਹਿੰਦੇ ਧ੍ਰਿਗ ਹੈ ਤੇਰਾ ਜੀਵਨ, ਜਿਤ ਪਾਇਆ ਖਾਏ ਵਧਾਇਆ ਪੇਟ। ਤੂੰ ਖਾ ਖਾ ਕੇ ਪੇਟ ਨੂੰ ਵਧਾ ਲਿਆ ਆਪਣੇ, ਪਰ ਉਹਦੇ ਨਾਮ ਨੂੰ ਨਹੀਂ ਸਿਮਰਿਆ। ਨਾਨਕ ਸੱਚੇ ਨਾਮ ਬਿਨ ਸਭੇ ਦਰਸ਼ਨ ਹੇਤ। ਸਾਰੇ ਦੁਸ਼ਮਣ ਜਿਹੜੇ ਹੈ ਉਹਨਾਂ ਦੇ ਨਾਲ ਤੂੰ ਪਿਆਰ ਪਾ ਲਿਆ। ਕਿਹਨਾਂ ਦੇ ਨਾਲ? ਜਿਨ੍ਹਾਂ ਦੇ ਰਿਸ਼ਤੇ ਨਾਤਿਆਂ ਦੇ ਨਾਲ, ਪਦਾਰਥਾਂ ਦੇ ਨਾਲ ਤੈਂ ਮੋਹ ਪਾਇਆ, ਇਹ ਸਾਰੇ ਤੇਰੇ ਦੁਸ਼ਮਣ ਹੈ। ਉਸ ਦੇ ਨਾਮ ਤੋਂ ਬਿਨਾਂ ਸਾਰੇ ਦੇ ਸਾਰੀ ਦੁਨੀਆ ਦੇ ਜਿੰਨੇ ਰਿਸ਼ਤੇ ਨਾਤੇ ਪਦਾਰਥ ਧਨ ਦੌਲਤ ਸਭ ਤੇਰੇ ਦੁਸ਼ਮਣ ਹੈ। ਇਹਨਾਂ ਦੇ ਨਾਲ ਤੂੰ ਹੇਤ ਲਾ ਲਿਆ, ਪਿਆਰ ਕਰ ਲਿਆ, ਇਹਨਾਂ ਨੇ ਤੇਰਾ ਨਾਮ ਜਿਹੜਾ ਹੈ ਉਸ ਪਰਮਾਤਮਾ ਦਾ, ਉਸ ਤੋਂ ਤੈਨੂੰ ਦੂਰ ਕਰ ਦਿੱਤਾ। ਇਹਨਾਂ ਦਾ ਕੋਈ ਫਾਇਦਾ ਨਹੀਂ। ਪ੍ਰਾਣੀ ਰਾਮ ਨਾ ਚੇਤੇ ਮਧ ਮਾਇਆ ਕੇ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਹਿ ਜਮ ਫੰਦ। ਨੌਵੇਂ ਪਾਤਸ਼ਾਹ ਕਹਿੰਦੇ ਤੂੰ ਉਸ ਨੂੰ ਚੇਤੇ ਨਹੀਂ ਕਰਦਾ। ਪ੍ਰਾਣੀ ਰਾਮ ਨਾ ਚੇਤੇ, ਤੂੰ ਉਸ ਪਰਮਾਤਮਾ ਨੂੰ ਯਾਦ ਨਹੀਂ ਕਰ ਰਿਹਾ। ਮਧ ਮਾਇਆ ਕੇ ਅੰਧ, ਪਹਿਲੇ ਵਿੱਚ ਵੀ ਮਾਇਆ ਦੇ ਵਿੱਚ ਗਲਤਾਨ ਹੋ ਕੇ ਉਹਦੇ ਨਸ਼ੇ ਦੇ ਵਿੱਚ ਤੂੰ ਉਹਨੂੰ ਭੁੱਲ ਬੈਠਾ। ਅਗਲੇ ਸ਼ਲੋਕ 'ਚ ਵੀ ਨੌਵੇਂ ਪਾਤਸ਼ਾਹ ਸਮਝਾ ਰਹੇ, ਪ੍ਰਾਣੀ ਰਾਮ ਨਾ ਚੇਤੇ ਮਧ ਮਾਇਆ ਕੇ ਅੰਧ। ਇਸ ਮਾਇਆ ਦੇ ਵਿੱਚ, ਇਸ ਮਾਇਆ ਦੇ ਨਸ਼ੇ ਦੇ ਵਿੱਚ, ਪੁੱਤਰਾਂ ਦੇ ਮੋਹ ਦੇ ਵਿੱਚ, ਧੀਆਂ ਦੇ ਮੋਹ ਦੇ ਵਿੱਚ, ਮਾਤਾ ਪਿਤਾ ਭੈਣ ਭਰਾ ਜਿੰਨੇ ਵੀ ਇਹਨਾਂ ਦੇ ਮੋਹ ਦੇ ਵਿੱਚ ਤੂੰ ਉਸ ਨੂੰ ਭੁੱਲ ਗਿਆ, ਉਹਨੂੰ ਯਾਦ ਨਹੀਂ ਕਰ ਰਿਹਾ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਕਹਿੰਦੇ ਤੈਨੂੰ ਜਮਾਂ ਦੀ ਫਾਹੀ ਪੈ ਜਾਣੀ ਹੈ। ਉਹਦੇ ਭਜਨ ਤੋਂ ਬਿਨਾਂ ਤੈਨੂੰ ਜਮਾਂ ਦੇ ਫਾਹੀ, ਜਮਾਂ ਦਾ ਫਾਹੀ, ਤੈਨੂੰ ਜਨਮ ਮਰਨ ਦੇ ਚੱਕਰ 'ਚ ਪੈਣਾ। ਕਿਉਂਕਿ ਜਦੋਂ ਤੂੰ ਜਨਮ ਲੈਂਦਾ ਹੈ ਤਾਂ ਤੈਨੂੰ ਮੌਤ ਦਾ ਡਰ ਹੈ, ਮੌਤ ਆਉਣੀ ਫਿਰ ਜਨਮ ਹੋਣਾ। ਸੋ ਇਹੋ ਜਿਹੇ ਨਸ਼ੇ ਦੇ ਵਿੱਚ ਕਿਉਂ ਘੁੰਮਿਆ ਦਾ ਫਿਰਦਾ? ਪ੍ਰਾਣੀ ਨੂੰ ਸਮਝਾ ਰਹੇ ਹੈ ਪਾਤਸ਼ਾਹ, ਮਾਇਆ ਕੇ ਸੰਗ ਤਿਆਗ ਪ੍ਰਭੂ ਜੂ ਕੀ ਸ਼ਰਨ ਲਾਗ। ਪ੍ਰਭੂ ਦੀ ਸ਼ਰਨ ਦੇ ਵਿੱਚ ਆ, ਇਸ ਮਾਇਆ ਨੂੰ ਤਿਆਗ ਦੇ, ਇਹਦਾ ਸੰਗ ਜਿਹੜਾ ਨਾ ਕਰ। ਜਗਤ ਸੁਖ ਮਾਨ ਮਿਥਿਆ ਝੂਠੇ ਸਭ ਸਾਜ ਹੈ। ਇਹ ਜਿੰਨਾ ਵੀ ਤੇਰਾ ਜਗਤ ਦਾ ਸੁੱਖ ਹੈ, ਇਹ ਤਾਂ ਨਾਸ਼ਵਾਨ ਹੈ, ਇਹ ਤਾਂ ਮਿਥਿਆ ਹੈ, ਇਹ ਰਹਿਣਾ ਨਹੀਂ ਹੈ, ਨਾਸ਼ ਹੋ ਜਾਣਾ ਜੋ ਵੀ ਦਿਸ ਰਿਹਾ। ਝੂਠੇ ਸਭ ਸਾਜ ਹੈ, ਜੋ ਵੀ ਦਿਸ ਰਿਹਾ ਸਭ ਝੂਠ ਹੈ। ਸੱਚ ਕੀ ਹੈ? ਸੱਚ ਪਰਮਾਤਮਾ, ਉਸ ਦਾ ਨਾਮ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਯਾਦ ਕਰ ਪ੍ਰਾਣੀ, ਕਿਉਂ ਭੁੱਲ ਕੇ ਬੈਠਾ? ਤੇ ਨਾਸਤਕ ਲਈ ਜੋ ਕਹਿ ਰਹੇ ਹੈ ਕਿ ਕਹਿੰਦੇ ਕੀ ਕਰਨਾ ਹੈ, ਕਿੱਥੇ ਹੈ ਪਰਮਾਤਮਾ? ਕਹਿੰਦੇ ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸੱਚ ਪਛਾਣਾ, ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣਾ। ਕਹਿੰਦੇ ਤੂੰ ਜਿੰਨਾ ਮਰਜ਼ੀ ਜਪੀ ਜਾ, ਜਿੰਨੀ ਦੇਰ ਤੱਕ ਤੈਨੂੰ ਗੁਰਮੁਖ ਨਹੀਂ ਮਿਲ ਜਾਂਦਾ, ਉਨੀ ਦੇਰ ਤੱਕ ਤੂੰ ਉਸ ਨੂੰ ਪਛਾਣ ਨਹੀਂ ਸਕਦਾ। ਪੜ੍ਹ ਪੜ੍ਹ ਗੱਡੀ ਲੱਦੀ ਹੈ, ਜਿੰਨਾ ਮਰਜ਼ੀ ਪੜ੍ਹੀ ਚੱਲ, ਲੇਕਿਨ ਜਾਗ ਤੈਨੂੰ ਸਤਸੰਗ ਦੇ ਵਿੱਚ ਜਾ ਕੇ ਲੱਗਣਾ। ਸਤਸੰਗ ਕਿਹੜੀ? ਜਿੱਥੇ ਸੱਚ ਦੇ ਨਾਮ ਦਾ ਸਿਮਰਨ ਹੋ ਰਿਹਾ ਔਰ ਉਸ ਵੱਲੋਂ, ਉਸ ਜਨ ਵੱਲੋਂ, ਉਸ ਹਰੀ ਦੇ ਭਗਤ ਵੱਲੋਂ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਇਹ ਦੁਨੀਆ ਨਾਸ਼ਵਾਨ ਹੈ। ਉੱਥੇ ਤੈਨੂੰ ਜਦੋਂ ਸੰਗ ਮਿਲਣਾ ਹੈ, ਫਿਰ ਤੈਨੂੰ ਢੋਈ ਹੋਣੀ ਹੈ। ਨਾਮ ਬਿਨਾਂ ਨਾਹੀ ਦਰ ਢੋਈ, ਝੂਠਾ ਆਵਣ ਜਾਣਾ। ਜਿੱਥੇ ਮਰਜ਼ੀ ਘੁੰਮੀ ਜਾ, ਆਵੇਂਗਾ ਚਲੇ ਜਾਵੇਂਗਾ, ਆਉਣ ਜਾਣ ਦੇ ਜਨਮਾਂ ਦੇ ਚੱਕਰ 'ਚ ਮਰੀ ਪਿਆ ਰਹੇਗਾ। ਸੋ ਇਸ ਕਰਕੇ ਸਤ ਸੰਗ ਨੂੰ ਲੱਭ, ਸਤ ਸੰਗ ਤੋਂ ਬਿਨਾਂ ਤੇਰਾ ਗੁਜ਼ਾਰਾ ਨਹੀਂ। ਇਸੇ ਕਰਕੇ ਉਹ ਕਹਿੰਦੇ ਕਿ ਇਸ ਨਸ਼ੇ ਨੂੰ ਛੱਡ ਦੇ, ਜਿਹੜਾ ਮਾਇਆ ਦੇ ਨਸ਼ਾ ਕਿ ਪਦਾਰਥਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ, ਇਸ ਨੂੰ ਤੂੰ ਨਸ਼ਾ ਸਮਝ ਕੇ ਬੈਠ ਗਿਆ, ਅੰਨ੍ਹਾ ਹੋ ਗਿਆ, ਉਸ ਨੂੰ ਪਰਮਾਤਮਾ ਨੂੰ ਭੁੱਲ ਹੀ ਗਿਆ। ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮਰਤਕ ਮਿਥਿਆ ਸ਼ਿੰਗਾਰ। ਕਹਿੰਦੇ ਜਿਵੇਂ ਮਰੀ ਹੋਈ ਲੋਥ ਨੂੰ ਲੋਕੀ ਸ਼ਿੰਗਾਰ ਕਰਦੇ ਹੈ, ਇਹੋ ਜਿਹਾ ਤੇਰਾ ਸਰੀਰ ਹੈ। ਜੇ ਤੂੰ ਨਾਮ ਹੀ ਨਹੀਂ ਜਪਦਾ ਤਾਂ ਤੇਰੀ ਲੋਥ ਹੈ। ਇਹਨੂੰ ਜੀਵਨ ਨਹੀਂ ਕਹਿੰਦੀ ਬਾਣੀ। ਬਾਣੀ ਤਾਂ ਕਹਿੰਦੀ ਜਿਹੜਾ ਭਜਨ ਬੰਦਗੀ ਕਰ ਰਿਹਾ, ਉਹਦਾ ਨਾਮ ਯਾਦ ਕਰ ਰਿਹਾ, ਹਰ ਟਾਈਮ ਉਹਨੂੰ ਚੇਤੇ ਕਰ ਰਿਹਾ, ਉਹੀ ਜੀਵਨ ਆ। ਉਸ ਤੋਂ ਬਿਨਾਂ ਤਾਂ ਕਹਿੰਦੇ ਨਾਮ ਬਿਨਾਂ ਜੇਤਾ ਵਿਵਹਾਰ, ਜਿੰਨਾ ਵੀ ਬਾਕੀ ਦਾ ਵਿਵਹਾਰ ਹੈ, ਜਿਉ ਮਿਰਤਕ ਸਿੱਖਿਆ ਸ਼ਿੰਗਾਰ।
ਐਵੇਂ ਮਿੱਥ ਕੇ ਉਹਨੂੰ ਸ਼ਿੰਗਾਰ ਕਰੀ ਜਾਂਦੇ ਵੀ ਇਹ ਹੋ ਲੋਥ ਨੂੰ ਸ਼ਿੰਗਾਰ ਕਰਨ ਦੇ ਨਾਲ ਕੀ ਫਾਇਦਾ ਹੋਊਗਾ। ਨਾਮ ਬਿਲਾਰ ਕਰੇ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੈਂ ਰੋਗ। ਸੁਪਨੇ ਦੇ ਵਿੱਚ ਵੀ ਉਹਦਾ ਨਾਮ ਨਹੀਂ ਆ ਰਿਹਾ, ਇੰਨਾ ਤੂੰ ਦੂਰ ਹੋ ਗਿਆ। ਇਸੇ ਕਰਕੇ ਤੈਨੂੰ ਸੁਪਨੇ ਵਿੱਚ ਵੀ ਜੇ ਯਾਦ ਨਹੀਂ ਆ ਰਿਹਾ ਤਾਂ ਤੇਰਾ ਇਹ ਜਿਹੜਾ ਤਨ ਹੈ ਇਹਨੇ ਰੋਗਾਂ ਨੂੰ ਗ੍ਰਸਤ ਕਰ ਲੈਣਾ, ਰੋਗ ਇਹਨੂੰ ਲੱਗਣਗੇ। ਕਿਉਂਕਿ ਨਾਮ ਨੂੰ ਜਿੰਨਾ ਤੂੰ ਵਿਸਾਰੂੰਗਾ, ਕਰੇ ਰਸ ਭੋਗ, ਇਹਨਾਂ ਰਸਾਂ ਭੋਗਾਂ ਦੇ ਵਿੱਚ ਪੈ ਗਿਆ ਤੂੰ, ਇਹਦੇ ਨਾਲ ਹੋਣਾ ਕੀ ਹੈ? ਤੈਨੂੰ ਸੁੱਖ ਜਿਹੜਾ ਬਹੁਤ ਲੱਗਦਾ, ਪਰ ਤਨ ਜਿਹੜਾ ਤੇਰਾ ਰੋਗੀ ਹੋ ਰਿਹਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਨਾਲ ਕੁਛ ਨਹੀਂ ਜਾਣਾ। ਇਸ ਕਰਕੇ ਉਸ ਪਰਮਾਤਮਾ ਦਾ ਸਿਮਰਨ ਕਰਨ ਲਈ ਹਰ ਟਾਈਮ ਗੁਰੂ ਸਮਝਾ ਰਹੇ ਹੈ। ਕਿਉਂਕਿ ਜਿਵੇਂ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਸ਼ਿੰਗਾਰ ਕਰੀ ਚਲੋ, ਜਿੰਨਾ ਵੀ ਸ਼ਿੰਗਾਰ ਹੈ ਇਹ ਬੇਕਾਰ ਹੈ ਉਸ ਦੇ ਨਾਮ ਤੋਂ ਬਿਨਾਂ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸੈ ਨਿਦਾਨ, ਜਾ ਕੇ ਹਿਰਦੇ ਹਰ ਵਸੇ ਸੋ ਪੂਰਾ ਪ੍ਰਧਾਨ। ਕਹਿੰਦੇ ਨਾਮ ਤੋਂ ਬਿਨਾਂ ਜਿੰਨਾ ਵੀ ਰੰਗ ਹੈ ਇਹਦਾ ਕੋਈ ਫਿੱਕਾ ਰੰਗ ਹੈ, ਇਹ ਰੰਗ ਕੱਚਾ ਹੈ, ਇਹਨੇ ਲੱਥ ਜਾਣਾ। ਮਾਇਆ ਦਾ ਰੰਗ ਕੱਚਾ ਹੈ, ਇਹ ਰਹਿਣਾ ਨਹੀਂ ਹੈ। ਨਾਮ ਦਾ ਰੰਗ ਪੱਕਾ ਹੈ। ਜਾ ਕੇ ਹਿਰਦੇ ਹਰ ਵਸੇ ਸੋ ਪੂਰਾ ਪ੍ਰਧਾਨ। ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਹੈ ਉਹ ਪੂਰਨ, ਉਸ ਦਾ ਜੀਵਨ ਪੂਰਨ, ਜਿਸ ਨੂੰ ਪੰਚ ਕਿਹਾ ਉਹਨਾਂ ਨੇ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਾਹ ਮਾਨ। ਉਹੀ ਪ੍ਰਧਾਨ ਹੈ ਜਿਹੜਾ ਵਿਕਾਰਾਂ ਨੂੰ ਛੱਡ ਗਿਆ, ਖਾਲਸ ਹੋ ਗਿਆ, ਉਹਦੇ ਨਾਮ ਦੇ ਵਿੱਚ ਰੰਗਿਆ ਗਿਆ। ਕਿਉਂਕਿ ਨਹੀਂ ਤਾਂ ਸਾਰੇ ਦੇ ਸਾਰੇ ਵਿਕਾਰਾਂ ਦੇ ਵਿੱਚ ਦੁਨੀਆ ਫਸੀ ਪਈ ਹੈ। ਸੋ ਪੰਜਵੇਂ ਪਾਤਸ਼ਾਹ ਜੋ ਕਹਿ ਰਹੇ ਹੈ ਕਿ ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸੈ ਨਿਦਾਨ, ਜਾ ਕੇ ਹਿਰਦੇ ਹਰ ਵਸੇ ਸੋ ਪੂਰਾ ਪ੍ਰਧਾਨ। ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਵਸ ਗਿਆ ਉਹ ਇਸ ਮਾਇਆ ਦੇ ਫੰਦ ਤੋਂ ਬਚ ਜਾਊਗਾ, ਨਹੀਂ ਤਾਂ ਜਮਾਂ ਦੇ ਫੰਦਾ ਜਿਹੜਾ ਪੈਣਾ ਹੀ ਪੈਣਾ, ਜਿਹੜੇ ਮਾਇਆ ਦੇ ਵਿੱਚ ਅੰਨੇ ਹੋ ਕੇ ਤੁਰੇ ਫਿਰਦੇ। ਸੋ ਜਿਨ੍ਹਾਂ ਨੇ ਨਾਮ ਤੋਂ ਦੂਰ ਹੋਏ ਉਹਨਾਂ ਨੂੰ ਦੁੱਖਾਂ ਦਾ, ਜਨਮਾਂ ਦਾ ਦੁੱਖ ਸਹਿਣਾ ਪੈਣਾ, ਆਉਣ ਜਾਣ ਬਣੂਗਾ ਉਹਨਾਂ ਦਾ। ਜਮਾਂ ਦੇ ਬਸ ਪੈਣ ਦਾ ਮਤਲਬ ਇਹ ਹੈ ਕਿ ਜੰਮਣਾ ਮਰਨਾ, ਮਰਨਾ ਜੰਮਣਾ।
ਅਜਹੂ ਸਮਝ ਕੁਛ ਬਿਗਰਿਓ ਨਾਹਿਨ, ਭਜ ਲੈ ਨਾਮ ਮਰਾਰ, ਕਹੋ ਨਾਨਕ ਨਿਜ ਮਤ ਸਦਨ, ਕੋ ਭਾਖਿਓ ਤੋਹੇ ਪੁਕਾਰ। ਤੂੰ ਉਸ ਪਰਮਾਤਮਾ ਦੇ ਨਾਮ ਨੂੰ ਜਪ, ਅਜੇ ਵੀ ਬੇਲਾ ਹੈ, ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਉਸ ਦਾ ਨਾਮ ਜਪ ਲਾ। ਇਸ ਮਾਇਆ ਨੂੰ ਛੱਡ ਦੇ, ਇਸ ਮਾਇਆ ਨੇ ਤੇਰਾ ਸਾਥ ਨਹੀਂ ਦੇਣਾ। ਇਸ ਕਰਕੇ ਉਹ ਕਹਿੰਦੇ ਤੇਰੇ ਕੋਲ ਹਾਲੇ ਵੀ ਉਸ ਪਰਮਾਤਮਾ ਨੂੰ ਜਪਣ ਲਈ ਜਿਹੜਾ ਸਮਾਂ ਹੈ ਇਹਨੂੰ ਵਰਤ ਲੈ। ਕਹੋ ਨਾਨਕ ਨਿਜ ਮਤ ਸਦਨ, ਕਉ ਭਾਖਿਓ ਤੋਹੇ ਪੁਕਾਰ। ਉਸ ਪਰਮਾਤਮਾ ਨੂੰ ਜਪਣ ਲਈ ਤੈਨੂੰ ਕਹਿ ਰਹੇ ਹੈ, ਕਿਉਂਕਿ ਤੇਰੇ ਕੋਲ ਹਾਲੇ ਕੁਛ ਵਿਗੜਿਆ ਨਹੀਂ। ਜੇਕਰ ਜੀਵਨ ਹੈ, ਸਵਾਸਾਂ ਦੀ ਪੂੰਜੀ ਹੈ, ਉਸ ਦੇ ਨਾਮ ਦੇ ਵਿੱਚ ਲਾ ਦੇ, ਉਸ ਦੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਲਾ ਦੇ, ਤਾਂ ਹੀ ਤੈਨੂੰ ਫਾਇਦਾ ਹੈ, ਨਹੀਂ ਤਾਂ ਜੀਵਨ ਦੀ ਬਾਜੀ ਹਾਰ ਕੇ ਚੱਲ ਜਾਵੇਂਗਾ। ਸੋ ਸਤਿਗੁਰੂ ਆਪਣੇ ਬਾਣੀ ਦੇ ਰਾਹੀਂ ਜੋ ਸਮਝਾ ਰਹੇ ਹੈ, ਨੌਵੇਂ ਪਾਤਸ਼ਾਹ ਦੇ ਜਿਹੜੇ ਸ਼ਲੋਕ ਆ, ਉਹ ਸਾਰੇ ਹੀ ਪ੍ਰਾਣੀ ਨੂੰ ਸਮਝਾਉਣ ਲਈ ਜੀਵਨ ਨੂੰ ਉਹ ਕਹਿ ਰਹੇ ਕਿ ਮਾਇਆ ਤੋਂ ਦੂਰ ਹੋ ਜਾ। ਸਾਰੇ ਬੈਰਾਗਮਈ ਸ਼ਲੋਕ ਹੈ, ਹਰ ਸ਼ਲੋਕ ਦੇ ਵਿੱਚ ਉਹ ਸਿੱਖਿਆ ਦੇ ਰਹੇ ਕਿ ਇਸ ਦੁਨੀਆ ਦੇ ਰਿਸ਼ਤੇ ਨਾਤੇ ਤੋਂ ਦੂਰ ਹੋ ਜਾਓ, ਮੋਹ ਤੋਂ ਦੂਰ ਹੋ ਜਾਓ। ਸੋ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਆਪਣੀ ਕਿਰਪਾ ਕਰਨ ਤਾਂ ਕਿ ਸਵਾਸਾਂ ਦੀ ਪੂੰਜੀ ਦੇ ਨਾਲ ਪਰਮਾਤਮਾ ਦਾ ਸਿਮਰਨ ਹੋ ਸਕੇ। ਇਹੋ ਹੀ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।